Punjab Raj Yojna ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਜੀ। ਨਵਾਂ ਸਾਲ 2026, 10 ਬਿਲਕੁਲ ਨਵੇਂ ਬਦਲਾਅ ਜੋ ਤੁਹਾਡੀ ਜੀਵਨ ਸ਼ੈਲੀ ਬਦਲ ਦੇਣਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ, ਹਰ ਹਫਤੇ ਅਪਡੇਟ ਹੋਵੇਗਾ ਤੁਹਾਡਾ ਕ੍ਰੈਡਿਟ ਸਕੋਰ। ਪਹਿਲਾਂ ਤੁਹਾਡਾ ਸਿਬਲ ਜਾਂ ਕ੍ਰੈਡਿਟ ਸਕੋਰ ਮਹੀਨੇ ਵਿੱਚ ਇੱਕ ਵਾਰ ਅਪਡੇਟ ਹੁੰਦਾ ਸੀ, ਪਰ 1 ਜਨਵਰੀ 2026 ਤੋਂ RBI ਦੇ ਨਵੇਂ ਨਿਯਮ ਮੁਤਾਬਿਕ ਬੈਂਕਾਂ ਨੂੰ ਹਰ ਹਫਤੇ ਡਾਟਾ ਭੇਜਣਾ ਪਵੇਗਾ। ਇਸ ਦਾ ਮਤਲਬ ਹੈ ਕਿ ਜੇਕਰ ਤੁਸੀਂ ਲੋਨ ਦੀ ਕਿਸ਼ਤ ਸਮੇਂ ਸਿਰ ਭਰਦੇ ਹੋ, ਤਾਂ ਤੁਹਾਡਾ ਸਕੋਰ ਹਰ ਹਫਤੇ ਵਧੇਗਾ, ਜਿਸ ਨਾਲ ਨਵਾਂ ਲੋਨ ਲੈਣਾ ਸੌਖਾ ਹੋ ਜਾਵੇਗਾ। ਉਸ ਤੋਂ ਅਗਲੀ ਗੱਲ ਕਰਦੇ ਹਾਂ ਜੀ, ਬੈਂਕਾਂ ਤੋਂ ਆਉਣ ਵਾਲੀਆਂ ਅਧਿਕਾਰਿਤ ਕਾਲਾਂ ਲਈ ਨਵਾਂ ਨੰਬਰ। ਫਰਜ਼ੀ ਕਾਲਾਂ ਅਤੇ ਸਾਈਬਰ ਠੱਗਾਂ ਨੂੰ ਰੋਕਣ ਲਈ ਹੁਣ ਸਾਰੇ ਬੈਂਕ ਸਿਰਫ 1600 ਸੀਰੀਜ਼ ਨਾਲ ਸ਼ੁਰੂ ਹੋਣ ਵਾਲੇ ਨੰਬਰਾਂ ਤੋਂ ਹੀ ਕਾਲ ਕਰਨਗੇ। ਜੇਕਰ ਕਿਸੇ ਹੋਰ ਨੰਬਰ ਤੋਂ ਬੈਂਕ ਅਧਿਕਾਰੀ ਬਣ ਕੇ ਕਾਲ ਆਉਂਦੀ ਹੈ, ਤਾਂ ਸਮਝ ਲਵੋ ਉਹ ਫਰਜ਼ੀ ਹੈ। ਇਹ ਨਿਯਮ ਤੁਹਾਡੀ ਵਿੱਤੀ ਸੁਰੱਖਿਆ ਨੂੰ ਮਜ਼ਬੂਤ ਕਰੇਗਾ। ਉਸ ਤੋਂ ਅਗਲੀ ਵੱਡੀ ਖਬਰ ਦੀ ਗੱਲ ਕਰਦੇ ਹਾਂ ਜੀ, ਕਿਸਾਨਾਂ ਲਈ ਯੂਨੀਕ ਫਾਰਮ ਆਈਡੀ ਲਾਜ਼ਮੀ। ਕਿਸਾਨ ਵੀਰਾਂ ਲਈ ਵੱਡੀ ਖਬਰ ਹੈ। ਹੁਣ ਪੀਐਮ ਕਿਸਾਨ ਸਨਮਾਨ ਨਿਧੀ ਦੀ ਅਗਲੀ ਕਿਸ਼ਤ ਲੈਣ ਲਈ ਯੂਨੀਕ ਫਾਰਮ ਆਈਡੀ ਹੋਣਾ ਜ਼ਰੂਰੀ ਹੋਵੇਗਾ। ਇਸ ਆਈਡੀ ਤੋਂ ਬਿਨਾਂ ਸਰਕਾਰੀ ਸਬਸਿਡੀ ਅਤੇ ਸਕੀਮਾਂ ਦਾ ਲਾਭ ਲੈਣਾ ਮੁਸ਼ਕਲ ਹੋ ਸਕਦਾ ਹੈ। ਕਈ ਰਾਜਾਂ ਵਿੱਚ ਇਸ ਨੂੰ 1 ਜਨਵਰੀ ਤੋਂ ਪੂਰੀ ਤਰ੍ਹਾਂ ਲਾਗੂ ਕੀਤਾ ਜਾ ਰਿਹਾ ਹੈ। ਉਸ ਤੋਂ ਵੱਡੀ ਖਬਰ ਦੇ ਵੱਲ ਵਧਦੇ ਹਾਂ ਜੀ, ਡਿਜੀਟਲ ਬੈਂਕਿੰਗ ਵਿੱਚ ਸਹਿਮਤੀ। ਪਹਿਲਾਂ ਦਾ ਨਿਯਮ, ਹੁਣ ਕੋਈ ਵੀ ਬੈਂਕ ਦਾ ਲੋਨ ਐਪ ਤੁਹਾਡੀ ਮਰਜ਼ੀ ਤੋਂ ਬਿਨਾਂ ਤੁਹਾਡੇ ਫੋਨ ਦੇ ਸੰਪਰਕ, ਲੋਕੇਸ਼ਨ ਜਾਂ ਕੈਮਰੇ ਦੀ ਵਰਤੋਂ ਨਹੀਂ ਕਰ ਸਕਣਗੇ। 1 ਜਨਵਰੀ 2026 ਤੋਂ RBI ਦੇ ਡਿਜੀਟਲ ਬੈਂਕਿੰਗ ਚੈਨਲ ਨਿਯਮ ਲਾਗੂ ਹੋ ਰਹੇ ਹਨ, ਜੋ ਤੁਹਾਡੀ ਨਿੱਜੀ ਜਾਣਕਾਰੀ ਨੂੰ ਚੋਰੀ ਹੋਣ ਤੋਂ ਬਚਾਉਣਗੇ। ਉਸ ਤੋਂ ਅੱਗੇ ਵਧਦੇ ਹਾਂ ਜੀ, 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਸੋਸ਼ਲ ਮੀਡੀਆ ਤੇ ਸਖਤੀ। ਭਾਰਤ ਸਰਕਾਰ ਆਸਟ੍ਰੇਲੀਆ ਦੀ ਤਰਜ਼ ਤੇ ਨਵੇਂ ਸਾਲ ਵਿੱਚ ਅਜਿਹਾ ਕਾਨੂੰਨ ਲਿਆ ਸਕਦੀ ਹੈ, ਜਿਸ ਵਿੱਚ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਸੋਸ਼ਲ ਮੀਡੀਆ ਵਰਤਣ ਵਾਸਤੇ ਮਾਪਿਆਂ ਦੀ ਇਜਾਜ਼ਤ ਜਾਂ ਉਮਰ ਦੀ ਵੈਰੀਫਿਕੇਸ਼ਨ ਲਾਜ਼ਮੀ ਹੋਵੇਗੀ। ਇਸ ਦਾ ਮਕਸਦ ਬੱਚਿਆਂ ਨੂੰ ਇੰਟਰਨੈਟ ਦੇ ਮਾੜੇ ਪ੍ਰਭਾਵ ਤੋਂ ਬਚਾਉਣਾ ਹੈ। ਇਸ ਦੇ ਨਾਲ ਹੀ ਵਧਦੇ ਹਾਂ ਅਗਲੀ ਵੱਡੀ ਖਬਰ ਦੇ ਵੱਲ। ਹਾਈਵੇ ਤੇ QR code ਦੀ ਸੁਵਿਧਾ। ਯਾਤਰਾ ਨੂੰ ਸੁਖਾਲਾ ਬਣਾਉਣ ਲਈ ਹੁਣ ਨੈਸ਼ਨਲ ਹਾਈਵੇ ਤੇ ਥਾਂ-ਥਾਂ ਤੇ QR code ਲਗਾਏ ਜਾਣਗੇ। ਇਸ ਨੂੰ ਸਕੈਨ ਕਰਦੇ ਹੀ ਤੁਹਾਨੂੰ ਨੇੜਲੇ ਹਸਪਤਾਲ, ਪੈਟਰੋਲ ਪੰਪ, ਪੁਲਿਸ ਸਟੇਸ਼ਨ ਅਤੇ ਟੋਲ ਪਲਾਜ਼ਾ ਦੀ ਦੂਰੀ ਦੀ ਜਾਣਕਾਰੀ ਤੁਰੰਤ ਮਿਲ ਜਾਵੇਗੀ। ਇਸ ਦੇ ਨਾਲ ਹੀ ਅਗਲੇ ਵੱਡੇ ਬਦਲਾਅ ਦੇ ਵੱਲ ਵਧਦੇ ਹਾਂ। ਫਲੋਟਿੰਗ ਰੇਟ ਲੋਨ ਤੇ ਕੋਈ ਵੀ ਪ੍ਰੀ ਪੇਮੈਂਟ ਚਾਰਜ ਨਹੀਂ। ਜੇਕਰ ਤੁਸੀਂ ਘਰ ਜਾਂ ਗੱਡੀ ਲਈ ਫਲੋਟਿੰਗ ਵਿਆਜ ਦਰ ਤੇ ਲੋਨ ਲਿਆ ਹੈ ਅਤੇ ਤੁਸੀਂ ਸਮੇਂ ਤੋਂ ਪਹਿਲਾਂ ਪੂਰਾ ਪੈਸਾ ਮੋੜ ਕੇ ਲੋਨ ਬੰਦ ਕਰਨਾ ਚਾਹੁੰਦੇ ਹੋ, ਤਾਂ ਬੈਂਕ ਤੁਹਾਡੇ ਤੋਂ ਕੋਈ ਵੀ ਵਾਧੂ ਚਾਰਜ ਨਹੀਂ ਵਸੂਲ ਸਕੇਗਾ। ਇਹ ਨਿਯਮ 2026 ਤੋਂ ਸਾਰੇ ਬੈਂਕਾਂ ਅਤੇ NBFC ਤੇ ਲਾਗੂ ਹੋਵੇਗਾ। ਇਸ ਦੇ ਨਾਲ ਹੀ ਅਗਲੀ ਖਬਰ ਦੇ ਵੱਲ ਵਧਦੇ ਹਾਂ ਜੀ, ਰਾਸ਼ਨ ਕਾਰਡ ਲਈ ਬਾਇਓਮੈਟ੍ਰਿਕ ਵੈਰੀਫਿਕੇਸ਼ਨ। ਰਾਸ਼ਨ ਕਾਰਡ ਵੰਡ ਪ੍ਰਣਾਲੀ ਵਿੱਚ ਪਾਰਦਰਸ਼ਤਾ ਲਿਆਉਣ ਲਈ ਹੁਣ ਹਰ ਮੈਂਬਰ ਦਾ ਆਧਾਰ ਕਾਰਡ ਲਿੰਕ ਹੋਣਾ ਅਤੇ ਉਂਗਲਾਂ ਦੇ ਨਿਸ਼ਾਨ ਦੇਣਾ ਲਾਜ਼ਮੀ ਹੋਵੇਗਾ। ਜਿਨ੍ਹਾਂ ਲੋਕਾਂ ਦੇ eKYC ਨਹੀਂ ਕਰਵਾਈ, ਉਹਨਾਂ ਦੇ ਰਾਸ਼ਨ ਕਾਰਡ 1 ਜਨਵਰੀ ਤੋਂ ਬਲੌਕ ਕੀਤੇ ਜਾ ਸਕਦੇ ਹਨ। ਇਸ ਦੇ ਨਾਲ ਹੀ ਅਗਲੇ ਵੱਡੇ ਬਦਲਾਵ ਦੀ ਜੇਕਰ ਗੱਲਬਾਤ ਕੀਤੀ ਜਾਵੇ, ਤਾਂ ਪਾਣੀ ਦੀਆਂ ਬੋਤਲਾਂ ਤੇ ਨਵਾਂ ਕੁਆਲਿਟੀ ਮਾਰਕ ਹੁਣ ਪੈਕੇਜਡ ਪਾਣੀ ਵਾਲੇ ਪਾਣੀ ਦੀਆਂ ਬੋਤਲਾਂ ਤੇ BIS mark ਦੇ ਨਾਲ ਨਾਲ ਨਵੇਂ ਮਾਈਕਰੋਬਾਇਓਲੋਜੀਕਲ ਟੈਸਟਾਂ ਦੀ ਰਿਪੋਰਟ ਹੋਣੀ ਵੀ ਜ਼ਰੂਰੀ ਹੋਵੇਗੀ। FSSAI ਨੇ ਪਾਣੀ ਦੀ ਗੁਣਵੱਤਾ ਨੂੰ ਲੈ ਕੇ ਨਿਯਮ ਸਖਤ ਕਰ ਦਿੱਤੇ ਹਨ ਤਾਂ ਜੋ ਲੋਕਾਂ ਨੂੰ ਸਾਫ਼ ਅਤੇ ਸ਼ੁੱਧ ਪਾਣੀ ਮਿਲ ਸਕੇ। ਇਸ ਦੇ ਨਾਲ ਹੀ ਆਖਰੀ ਤੇ ਵੱਡੇ ਬਦਲਾਅ ਦੀ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਰੀਅਲ ਅਸਟੇਟ ਨਿਵੇਸ਼ ਵਿੱਚ ਵੱਡਾ ਬਦਲਾਅ। ਛੋਟੇ ਨਿਵੇਸ਼ਕਾਂ ਲਈ ਹੁਣ ਰੀਅਲ ਅਸਟੇਟ ਵਿੱਚ ਪੈਸਾ ਲਗਾਉਣਾ ਸੌਖਾ ਹੋ ਜਾਵੇਗਾ। 1 ਜਨਵਰੀ 2026 ਤੋਂ REITs ਨੂੰ ਮਿਊਚੁਅਲ ਫੰਡਾਂ ਵਾਂਗ ਹੀ ਮੰਨਿਆ ਜਾਵੇਗਾ। ਇਸ ਨਾਲ ਤੁਸੀਂ ਬਹੁਤ ਘੱਟ ਪੈਸਿਆਂ ਨਾਲ ਵੱਡੀਆਂ ਇਮਾਰਤਾਂ ਜਾਂ ਸ਼ਾਪਿੰਗ ਮਾਲਾਂ ਦੇ ਪ੍ਰੋਜੈਕਟ ਵਿੱਚ ਹਿੱਸੇਦਾਰ ਬਣ ਸਕੋਗੇ ਅਤੇ ਵਧੀਆ ਮੁਨਾਫਾ ਕਮਾ ਸਕੋਗੇ। ਇਹ ਸੀਗੀ ਨਵੇਂ ਸਾਲ ਦੀਆਂ ਕੁਝ ਵੱਡੇ ਬਦਲਾਅ ਦੀ ਖਬਰ ਜੋ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਦੱਬ ਲਿਓ। ਕੋਈ ਵੀ ਪੰਜਾਬ ਦੇ ਵਿੱਚ ਜਾਂ ਪੂਰੇ ਦੇਸ਼ ਦੇ ਵਿੱਚ ਕੋਈ ਵੀ ਨਵੀਂ ਖਬਰ ਜਾਂ ਨਵੀਂ ਸਕੀਮ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇਸੇ ਚੈਨਲ ਦੇ ਵਿੱਚ ਦੇਖਣ ਨੂੰ ਮਿਲੇਗੀ। ਮਿਲਦੇ ਹਾਂ ਇੱਕ ਹੋਰ ਨਵੀਂ ਜਾਣਕਾਰੀ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।